ਗੁਰਦਾਸਪੁਰ ਦੇ ਪਿੰਡ ਪੰਧੇਰ ਵਿੱਚ ਖੇਤਾਂ ਵਿੱਚ ਰਾਤ 1 ਵਜੇ ਜਹਾਜ਼ ਨੇ ਸੁੱਟਿਆ ਬੰਬ, ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ। ਪਿੰਡ ਵਾਸੀਆਂ ਦਾ ਕਹਿਣਾ, ਹਵਾ ਵਿੱਚ ਹੀ ਫਟਿਆ ਬੰਬ, ਜਗ੍ਹਾ ਜਗ੍ਹਾ ਬਿਖਰੇ ਟੁਕੜੇ। ਮੌਕੇ ਤੇ ਪਹੁੰਚੇ ਗੁਰਦਾਸਪੁਰ ਦੇ SSP ਨੇ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ, ਜਾਂਚ ਚੱਲ ਰਹੀ ਹੈ, ਸਭ ਕੁਝ ਸਾਡੇ ਕੰਟਰੋਲ ਵਿੱਚ ਹੈ ਅਤੇ ਪੁਲਿਸ ਅਤੇ ਆਰਮੀ ਲੋਕਾਂ ਦੀ ਸੁਰੱਖਿਆ ਵਿੱਚ ਲੱਗੀ ਹੈ। ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਤਾਂ ਆਰਮੀ ਅਤੇ ਪੁਲਿਸ ਮੌਕੇ ਤੇ ਪਿੰਡ ਪੰਧੇਰ ਪਹੁੰਚੀ ਅਤੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਜਸਵੀਰ ਸਿੰਘ ਆ ਜੀ, ਪਿੰਡ ਪੰਧੇਰ ਵਾ ਜੀ। ਤੇ ਇੱਥੇ ਨਾ ਇਹ ਇਤਿਹਾਸ ਤੋਂ ਪਹਿਲਾਂ, ਇਹ ਬੰਬ ਫਟਣ ਤੋਂ ਪਹਿਲਾਂ ਇੱਥੇ ਪਹਿਲਾਂ ਦੋ ਧਮਾਕੇ ਹੋਏ ਆ, ਉਹ ਪਤਾ ਨਹੀਂ ਕਿੱਥੇ ਕਿਹੜੀ ਜਗ੍ਹਾ ਤੇ ਹੋਏ ਆ। ਇਹ ਤੀਜਾ ਧਮਾਕਾ ਹੋਇਆ 1:18 ਮਿੰਟ ਤੇ। ਤੇ ਸਾਡਾ ਇੱਥੋਂ ਪਿੰਡ ਘੱਟੋ ਘੱਟ ਅੱਧਾ ਕਿਲੋਮੀਟਰ ਦੂਰ ਆ। ਤੇ ਸਾਡੀਆਂ ਜਿਹੜੀਆਂ ਕੰਧਾਂ ਦਾ ਪਤਾ ਲੱਗ ਗਿਆ ਵੀ ਇਹ ਜਿਹੜਾ ਵਾ ਬਲਾਸਟ ਹੋਇਆ ਵਾ। ਤੇ ਸਾਰੇ ਲੋਕ ਉੱਠ ਕੇ ਬਾਹਰ ਆ ਗਏ ਆ। ਤੇ ਸਵੇਰ ਨੂੰ ਉੱਠ ਕੇ ਪਤਾ ਲੱਗਾ ਵੀ ਇਹ ਬੰਬ ਬਲਾਸਟ ਹੋਇਆ। ਵੇਖਿਆ ਤੇ ਉਹਦੇ ਨਾਲ ਕਿ ਇਹਦੇ ਵੱਖਰੇ ਵੱਖਰੇ ਥਾਂ ਆਪਣੇ ਜਿਹੜੇ ਪੁਰਜੇ ਖਿਲਰੇ ਹੋਏ ਆ। ਮੇਰੀ ਗੱਲ ਸੁਣ, ਇਹ ਜਿਹੜਾ ਇਹ ਬੰਬ ਬਲਾਸਟ ਹੋਇਆ, ਉਹ ਜਦੋਂ ਇਹਦੀ ਰੇਂਜ ਖਤਮ ਹੋ ਗਈ ਆ ਤੇ ਫੇਰ ਹੀ ਉਹਦਾ ਨਾਂ ਕੀ ਇਹ ਆਪਣਾ ਬਲਾਸਟ ਹੋਇਆ ਵਾ।
ਲਾਈਟ ਵਗੈਰਾ ਵੀ ਨਿਕਲੀ।
ਲਾਈਟ ਵਾਲਾ ਨਿਕਲੀ ਹੈ ਇਹਦੀ।
ਉਹ ਜਹਾਜ਼ ਵੀ ਆਵਾਜ਼ ਸੁਣੀ?
ਹਾਂਜੀ।
ਜਹਾਜ਼ ਦੀ ਸੁਣੀ ਆਵਾਜ਼, ਹੋ ਸਕਦਾ ਇਹਦੀ ਆਵਾਜ਼ ਹੋਈ। ਹਾਂਜੀ।
ਇਹ ਹੁਣ ਕੀ ਇੱਥੇ ਕੌਣ ਆਇਆ? ਆਈ ਪੁਲਿਸ ਪਾਸ?
ਇੱਥੇ SSP ਸਾਹਿਬ ਆਏ ਨੇ ਮੇਰੇ ਖਿਆਲ, ਹੋਰ ਪੁਲਿਸ ਵੀ ਆਈ ਆ ਤੇ ਦੂਜੇ ਕਰਮਚਾਰੀ ਵੀ ਆਏ ਆ। ਹਲੇ ਫੌਜ ਨੂੰ ਕੀਤਾ ਇਹਨਾਂ ਫੋਨ ਫਾਨ, ਮੇਰੇ ਖਿਆਲ ਉਹ ਵੀ ਆ ਜਾਏਗੀ, ਫੌਜ ਵੀ ਆ ਜਾਏਗੀ।
ਕਿੰਨਾ ਕੁ ਡਰ ਆ ਪਿੰਡ ਦੇ ਵਿੱਚ?
ਪਿੰਡ ਵਿੱਚ ਤੇ ਪਿੰਡ ਡਰਿਆ ਪੂਰਾ ਪੂਰਾ ਹੋਇਆ, ਬੱਚੇ ਵੀ ਡਰੇ ਪਏ ਆ। ਬੱਚੇ ਕਹਿ ਰਹੇ ਕਿ ਹੋ ਕੀ ਰਿਹਾ ਵਾ ਇੱਥੇ।
ਰਸਪਾਲ ਸਿੰਘ ਮੇਰਾ ਨਾਮ ਆ, ਪਿੰਡ ਪੰਧੇਰ ਵਾ, ਪੰਧੇਰ ਵਾਲਿਆਂ ਦਾ ਡੇਰਾ ਵਾ, ਜ਼ਮੀਨ ਭੁੱਲੇ ਚੱਕ ਦੀ ਆ। ਤੇ ਆ 1:20 ਮਿੰਟ ਤੇ ਵੀ ਬੰਬ ਚੱਲਿਆ ਵਾ। ਚੱਲਿਆ ਵਾ ਤੇ 1:20 ਮਿੰਟ ਤੇ ਮੈਂ ਬਾਹਰ ਨਿਕਲਿਆ ਤੇ ਉਹ ਨਾਰ ਸਾਡਾ ਤੇ ਉਹਨੂੰ ਅੱਗ ਲੱਗ ਗਈ।
ਉਹ ਅੱਗ ਲੱਗਣ ਦੇ ਕਾਰਨ ਹੀ ਬੁਝਾਈ ਆ ਤੇ ਸਾਨੂੰ ਉਦੋਂ ਵੀ ਹਨੇਰੇ ਦੇ ਵਿੱਚ ਕੁਝ ਨਹੀਂ ਲੱਭਾ ਤੇ ਅਸੀਂ ਤੇ ਸੋਚਿਆ ਵੀ ਸੈਂਤ ਵੀ ਇਹ ਬੱਤੀ ਆਉਣ ਡਈ, ਬੱਤੀ ਦੇ ਕਾਰਨ ਅੱਗ ਲੱਗ ਗਈ ਆ। ਪਰ ਅਸੀਂ ਲਾਗੇ ਮੁੰਡਾ ਹੋਰ ਹੀ, ਉਹਨੂੰ ਪੁੱਛਿਆ, ਉਹ ਆਂਦਾ ਵੀ ਨਹੀਂ, ਟਾਇਰ ਪਾਟਾ। ਉਹ ਟਾਇਰ ਪਾਟਣ ਦੇ ਕਾਰਨ ਅਸੀਂ ਚਲੋ ਅੱਗ ਉੱਗ ਬੁਝਾ ਕੇ ਤੇ ਘਰ ਚਲ ਗਏ ਆ। ਘਰ ਚਲ ਗਏ ਤੇ ਮੁੜ ਕੇ ਮੈਂ ਸਵੇਰੇ 4:30 ਵਜੇ ਆਇਆ ਤੇ ਮੈਨੂੰ ਕੁਝ ਨਹੀਂ ਲੱਭਾ ਇੱਥੇ। ਮੈਂ ਸੈਂਤ ਕੋਈ ਟੋਆ ਟਾਵਾ ਪਿਆ ਹੋਵੇ ਤੇ ਮੁੜ ਕੇ ਫਿਰ ਵੱਡੇ ਵੀਰ ਜੀ ਆਏ ਤੇ ਉਹਨਾਂ ਨੇ ਪੁਰਜੇ ਪਰਜੇ ਇਕੱਠੇ ਕੀਤੇ ਆ ਤੇ ਫਿਰ ਪਤਾ ਲੱਗਾ ਵੀ ਸਾਨੂੰ ਵੀ ਰਾਤ ਦਾ ਵੀ ਬੰਬ ਚੱਲਿਆ ਆ ਜੀ। ਘੱਟੋ ਘੱਟ 200 250 ਮੀਟਰ ਦੇ ਵਿੱਚ ਵਿੱਚ ਵੀ ਫੈਲੇ ਆ। ਹਾਂਜੀ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਜੀ।
ਕੀ ਕਹਿੰਦੇ ਨੇ?
ਪੁਲਿਸ ਵਾਲੇ ਹੁਣ ਆਂਦੇ ਆ ਵੀ ਆਰਮੀ ਆਊਗੀ ਤਾਂ ਉਹ ਕਾਰਵਾਈ ਕਰੂਗੀ ਵੀ ਬੰਬ ਵਾ, ਕਿਹੜੀ ਚੀਜ਼ ਵਾ, ਮਝੈਲ ਵਾ ਜਾਂ ਬੰਬ ਵਾ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਡਰ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਸਾਰੇ ਡਰ ਗਏ ਆ ਤੇ ਮਾਹੌਲ ਵੀ ਖਰਾਬ ਹੋ ਗਿਆ ਵਾ, ਮਾਹੌਲ ਦੇ ਕਾਰਨ ਆ ਵੀ।
ਜਿੱਦਾਂ ਕੋਈ ਟੋਇਆ ਟੋਇਆ ਵੀ ਨਹੀਂ ਹੈਗਾ, ਲੱਗਦਾ ਕਿ ਹਵਾ 'ਚ ਫਟ ਗਿਆ ਹੋਏਗਾ।
ਹਾਂਜੀ, ਆ ਹਵਾ 'ਚ ਪਾੜ ਗਿਆ ਜੀ, ਉੱਪਰ ਹੀ ਪਾੜ ਗਿਆ।
ਨੁਕਸਾਨ ਹੋ ਸਕਦਾ ਜੀ।
ਹਾਂਜੀ, ਉਹ ਸਾਡੇ ਘਰ ਦੀਆਂ ਕੰਧਾਂ ਵਾ, ਉਹਨਾਂ ਵਿੱਚ ਜਾ ਵੀ ਵੱਜੀਆਂ ਬੰਬ।
ਸਰ, ਮੈਂ ਪਿੰਡ ਦਾ ਸਰਪੰਚ ਆ।
ਕੀ ਨਾਮ?
ਠੀਕ ਹੈ, ਦਿਲਬਾਗ ਸਿੰਘ। ਇਹ ਬੰਬ ਰਾਤ ਕੋਈ 1:30 ਵਜੇ ਦੇ ਕਰੀਬ ਚੱਲਿਆ, 1:18 ਕੁ ਮਿੰਟ ਦੇ ਕਰੀਬ ਇਹ ਧਮਾਕਾ ਹੋਇਆ ਵਾ। ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਜਿੰਨੀ ਲਾਈਟ ਇਹਦੀ ਬਹੁਤ ਉੱਪਰ ਲਾਈਟ ਨਿਕਲੀ, ਜਿੱਦਾਂ ਬਿਜਲੀ ਲਿਸ਼ਕੀ ਹੁੰਦੀ ਹੈ ਉੱਦਾਂ ਲਾਈਟ ਨਿਕਲੀ ਇਹਦੀ। ਬਾਅਦ ਚ ਜਦੋਂ ਆਪੋ ਜੀ ਇੱਕ ਦੂਜੇ ਨਾਲ ਸੰਪਰਕ ਕੀਤਾ ਪਿੰਡ ਦੇ ਬੰਦਿਆਂ ਨੇ ਫੋਨ ਫਾਨ ਦਾ, ਤੇ ਬਾਅਦ ਚ ਇੱਕ ਰੋਡ ਤੇ ਐਕਸੀਡੈਂਟ ਹੋਣ ਕਰਕੇ ਅਸੀਂ ਰਾਤ ਪੁਲਿਸ ਨੂੰ ਦੱਸ ਨਹੀਂ ਸਕੇ ਵੀ ਹੋ ਸਕਦਾ ਐਕਸੀਡੈਂਟ ਦਾ ਚੱਕਰ ਹੋਵੇ ਜਿਹੜਾ ਇੰਨਾ ਹੋਇਆ ਵਾ ਵੀ ਟ੍ਰੈਫਿਕ ਟਰੂਫਿਕ ਜਾਮ ਹੋਈ। ਜਦੋਂ ਸਵੇਰੇ ਆਣ ਕੇ ਖੇਤਾਂ 'ਚ ਵੇਖਿਆ, ਇਹ ਆਪਣੇ ਖੇਤਾਂ 'ਚ ਇਹਨਾਂ ਨੂੰ ਰਾਤੀ ਥੋੜਾ ਪਤਾ ਸੀਗਾ ਉੱਥੇ ਅੱਗ ਲੱਗ ਗਈ ਨਾੜ ਨੂੰ। ਜਦੋਂ ਸਵੇਰੇ ਆਣ ਕੇ ਵੇਖਿਆ ਤਾਂ ਫਿਰ ਇਹ ਮਾਰੋ ਕੈਮਰਾ ਇੱਥੇ, ਇੱਥੋਂ ਅਸੀਂ ਵੇਖ ਕੇ ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ।
ਕਿੰਨੇ ਕੁ ਟੁਕੜੇ ਫੈਲੇ ਟੁਕੜੇ?
ਇਹ ਘੱਟੋ ਘੱਟ 50 ਤੋਂ 60 ਟੁਕੜੇ ਆ ਤੇ 500 ਫੁੱਟ ਤੱਕ ਫੈਲੇ ਆ।
ਕੋਈ ਘਰ ਦੇ ਉੱਪਰ ਵੀ ਹੋਇਆ ਨੁਕਸਾਨ?
ਦੀਵਾਰ 'ਚ ਵੀ ਕੁਝ
ਨਹੀਂ, ਦੀਵਾਰਾਂ ਦੂਰ ਹੀ, ਦੀਵਾਰਾਂ
ਮੋਰੀਆਂ ਨਿਕਲੀਆਂ, ਕੁਝ ਅਸਰ ਹੋਇਆ?
ਮਾੜੀ ਮੋਟੀ ਕੈਂਕਰ ਲੱਗੀ ਦੀਵਾਰਾਂ ਨੂੰ, ਪਰ ਲਾਗੇ 500 ਫੁੱਟ ਤੱਕ ਅਸੀਂ ਕਵਰ ਕਰਨ ਡਏ ਆ ਵੀ 4 ਤੋਂ 500 ਫੁੱਟ ਤੱਕ ਜਿਹੜਾ ਵਾ ਇਹਦੇ ਕੈਂਕਰਾਂ ਜਿਹੜੀਆਂ ਡਿੱਗੀਆਂ ਹੋਈਆਂ।
ਰਾਤ ਨੂੰ ਜਹਾਜ਼ ਦੀ ਆਵਾਜ਼ ਵੀ ਆਈ ਸੀਗੀ?
ਜਹਾਜ਼ ਦੀ ਪਹਿਲਾਂ ਆਈ ਸੀ ਤੇ ਉਹਦੇ ਤਾਂ ਪਤਾ ਨਹੀਂ ਲੱਗਾ, ਜਦੋਂ ਧਮਾਕਾ ਹੋਇਆ ਫੇਰ ਹੀ ਪਤਾ ਲੱਗਾ।
ਦੋ ਤਿੰਨ ਧਮਾਕੇ ਹੋਏ ਕਹਿੰਦੇ।
ਹਾਂ, ਪੁਲਿਸ ਆਈ ਆ।
ਪਹਿਲਾਂ ਦੋ ਦੋ
ਪਹਿਲਾਂ ਇਹਦੀ ਇੱਕ ਸੂੰ ਦੀ ਆਵਾਜ਼ ਆਈ ਆ ਜ਼ਿਆਦਾ, ਮਜਾ ਆਵਾਜ਼ ਆਈ ਆ ਤੇ ਬਾਅਦ ਚ ਕੁਝ ਘੰਟਾ ਬਾਅਦ ਹੀ ਧਮਾਕਾ ਹੋ ਗਿਆ।
ਕੁਝ ਲੋਕ ਕਹਿ ਰਹੇ ਕਿ ਘੁੰਮਦੀ ਘੁੰਮਦੀ ਕੋਈ ਚੀਜ਼ ਆਈ ਸੀ।
ਉਹੀ ਆਈ ਆ ਵੀ ਜਦੋਂ ਕਹਿ ਰਹੇ ਵੀ ਆਵਾਜ਼ ਪਹਿਲਾਂ ਆਈ ਆ ਇਹਦੀ।
ਪੁਲਿਸ ਪਹੁੰਚੀ ਮੌਕੇ ਤੇ?
ਆਵਾਜ਼ ਇਹਦੀ ਗੂੰਜ ਆਈ ਆ ਪਹਿਲਾਂ, ਗੂੰਜ ਤੋਂ ਬਾਅਦ ਧਮਾਕਾ ਹੋਇਆ।
ਪੁਲਿਸ ਆਈ ਮੌਕੇ ਤੇ?
ਇਨਫਾਰਮ ਕੀਤਾ?
ਪੁਲਿਸ ਮੌਕੇ ਤੇ ਆ ਗਈ ਆ, ਪੁਲਿਸ ਨੂੰ ਕਨਫਰਮ ਕਰ।
ਪੁਲਿਸ ਅਧਿਕਾਰੀ
ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਆ, ਖੇਤਾਂ 'ਚ ਫਿਰ ਰਹੇ ਆ ਟੀਮ ਉਹਨਾਂ ਦੀ।
ਕੀ ਕਹਿੰਦੇ ਨੇ ਵੀ ਜਿਹੜਾ ਅਵਸ਼ੇਸ਼ ਹੈਗੇ ਨੇ, ਜਿਹੜੇ ਟੁਕੜੇ ਕਾਹਦੇ ਹੋ ਸਕਦੇ ਨੇ?
ਵੇਖੋ, ਉਹ ਤਾਂ ਬੰਬ ਦੇ ਹੀ ਕਹਿੰਦੇ ਪਏ ਆ, ਪਰ ਬਾਕੀ ਉਹ ਕਹਿੰਦੇ ਸਾਰਾ ਆਰਮੀ ਆਏਗੀ, ਸਾਰੀ ਇਕੱਠੀ ਕਰਕੇ ਫੇਰ ਆਪਾਂ ਇਹਦਾ ਜਾਂਚ ਕਰਕੇ ਤੁਹਾਨੂੰ ਫਾਈਨਲ ਕਹਿੰਦੇ ਫੇਰ ਦੱਸਾਂਗੇ।
ਨਹੀਂ, ਦੇਖੋ ਜੀ, ਅਭੀ ਤੱਕ ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਨਹੀਂ ਆਈ ਹੈ, ਤਾਂ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਉਹ ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਸਿਕਿਉਰਿਟੀ ਕੌਂਸਲ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ ਕੁਛ ਇੱਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤਾਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਹੈਲਪਲਾਈਨ
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਤੇ ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਤਾਂ ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ without with
ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ।
sir, ਵੈਸੇ ਮਾਹੌਲ ਠੀਕ ਆ, ਬਾਰਡਰ ਬੂਡਰ ਸਾਰਾ?
ਨਹੀਂ, ਆਲ ਵੈਲ ਜੀ। ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਇੱਕਦਮ ਜਿਹੜੀ Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ ਕਹੋਗੇ?
ਦੇਖੋ ਜੀ, ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ ਗਏ, ਉਹਨੂੰ ਇੰਪਲੀਮੈਂਟ ਕਰਾਇਆ ਜਾਵੇ।
ਧੰਨਵਾਦ।